ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਰੂਟੀਨ 'ਚ ਮੱਝਾਂ ਵਿਕਰੀ ਵਾਲੀਆਂ ਇੱਥੇ ਹੁੰਦੀਆਂ ਜ਼ਿਆਦਾ। ਅੱਜ ਤਿੰਨ ਨਗ ਹੈ। ਸਾਹਮਣੇ ਖਾਲੀ ਥਣ ਪਹਿਲਾਂ ਚੈੱਕ ਕਰ ਲਓ ਝੋਟੀ ਦੇ, ਕਿਉਂਕਿ ਬੱਚਾ ਨਾਲ ਹੀ ਬੱਧਾ ਹੋਇਆ ਤੇ ਉਹ ਮੂੰਹ ਮਾਰ ਰਿਹਾ। ਹੋ ਸਕਦਾ ਜਦੋਂ ਨੂੰ ਆਪਾਂ ਵੀਡੀਓ ਦੀ ਸ਼ੁਰੂਆਤ ਕਰੀਏ ਤੇ ਇਹ ਪਸਮ ਆਵੇ। ਮੈਂ ਇਸ ਕਰਕੇ ਦਿਖਾਤਾ, ਇਹਨੂੰ ਆਪਾਂ ਹਿਲਾਉਂਦੇ ਨਹੀਂ। ਇੱਕ ਵਾਰ ਖਾਲੀ ਥਣ ਉਰਲੇ ਪਾਸੇ ਦਾ ਤੁਸੀਂ ਦੇਖੋਗੇ, ਜਦੋਂ ਪਸਮ ਆਈ ਫਿਰ ਥਣ ਤੁਹਾਨੂੰ ਵੈਸੇ ਵੀ ਦਿਖਾ ਦਿੰਦੇ, ਕਿਉਂਕਿ ਬੱਚਾ ਇਹਨੇ ਆਪਦੀ ਕਾਰਵਾਈ ਸ਼ੁਰੂ ਕਰਤੀ ਹੈ। ਸੋ ਤਿੰਨ ਮੱਝਾਂ, ਇਹਨਾਂ 'ਚ ਇੱਕ ਤੋਕੜ ਗੱਭਣ ਮੱਝ, ਪਰ ਦੁੱਧ ਸੱਜਰਾਂ ਜਿੰਨਾ ਹੈ। ਇਹ ਤੋਂ ਇਲਾਵਾ ਇੱਕ ਝੋਟੀ ਸਾਹਮਣੇ ਤੁਸੀਂ ਦੇਖੋ ਤੇ ਇੱਕ ਹੋਰ ਝੋਟੀ ਜਿਹੜੀ ਪਰਲੇ ਪਾਸੇ ਤੁਹਾਨੂੰ ਦਿਖਾਉਣੀ ਹੈ। ਸੋ ਆਓ ਦੋਸਤੋ, ਸ਼ੁਰੂਆਤ ਕਰਦੇ ਹਾਂ ਆਪਾਂ, ਇੱਕ ਇੱਕ ਕਰਕੇ ਇਹਨਾਂ ਮੱਝਾਂ ਦੀ ਡਿਟੇਲ ਪੁੱਛਦੇ ਜਾਵਾਂਗੇ। ਰੇਟ ਵੀਡੀਓ 'ਚ ਹੋਣਗੇ, ਬਾਕੀ ਤੁਸੀਂ ਡਿਟੇਲ ਦੇ ਹਿਸਾਬ ਤੇ ਤਸੱਲੀ ਇਹਨਾਂ ਦੀ ਕਰ ਸਕੋਗੇ। ਬਲਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਤਿੰਨ ਮੱਝਾਂ ਅੱਜ ਆਪਣੇ ਕੋਲ।
ਹਾਂ ਬਾਈ ਜਗਜੀਤ, ਤਿੰਨ ਝੋਟੀਆਂ ਅੱਜ ਵੀਰੇ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਤੇਰੇ ਬੈਕ ਸਾਈਡ ਤੇ ਖੜੀ ਹੈ, ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਸੂਈ?
ਹਾਂਜੀ ਬਾਈ। ਇਹ ਜਗਜੀਤ ਸੂਆ ਹੈਗਾ ਇਹਦਾ ਬਾਈ 7-8 ਦਿਨ ਦਾ, ਤੇ ਮੰਨ ਕੇ ਚੱਲ ਪਾ ਦੂਜੇ ਸੂਏ ਸੂਈ ਆ, 6 ਦੰਦ ਆ।
ਹੂੰ ਹੂੰ
ਇਹ ਪਲੂਣ ਹਰਿਆਣੇ ਦੇ ਵਿੱਚੋਂ ਆਪਾਂ ਹੀ ਦਬਾ ਕੇ ਲਿਆਂਦੀ ਸੀਗੀ।
ਠੀਕ ਹੈ।
ਦੁੱਧ ਨੇ 15 ਕਿਲੋ ਤੋਂ ਬਾਹਰ ਦਿੱਤਾ ਪਲੂਣ ਨੇ।
ਹੂੰ
ਹੁਣ ਵੀ ਕੋਈ ਵੀ ਕੰਡਾ ਲਾ ਲੇ, 7-8 ਦਿਨਾਂ ਦੀ ਸੂਈ ਥੱਲੇ 14 ਕਿਲੋ ਤੋਂ ਦੁੱਧ ਬਾਹਰ ਹੋਊਗਾ, ਘਟਦਾ ਨਹੀਂ।
ਬੱਚਾ ਕੱਟਾ ਨਾਲ?
ਬੱਚਾ ਕੱਟਾ ਬਾਈ।
ਕੀ ਡਿਮਾਂਡ ਰਹੂਗੀ ਬਲਵਿੰਦਰ?
ਡਿਮਾਂਡ ਜਗਜੀਤ 1.70 ਦੀ ਝੋਟੀ ਦੇਵਾਂਗੇ ਬਾਈ।
1.70 ਦੀ।
ਹਾਂਜੀ ਹਾਂ ਬਾਈ।
ਤੋਰ ਗਏ ਨੂੰ ਆਪਾਂ। ਦੋਸਤੋ, ਡਿਮਾਂਡ 1,70,000 ਹੈ।
ਆਈ ਪਰਸੋਂ ਹੀ ਆਪਣੇ ਕੋਲੇ ਹਜੇ।
ਠੀਕ ਹੈ,
ਇਹਦਾ ਝੋਟੀ ਹੋਰ ਵੀ ਦੁੱਧ ਨੂੰ ਤੁਰੂਗੀ, ਦੁੱਧ ਤਾਂ 17-18 ਕਿਲੋ ਕਰੂਗੀ। ਜਿਹੜੀ ਮੇਨ ਗੱਲ ਆ ਜਗਜੀਤ, ਦੇ ਹਵਾਨੇ ਤੇ ਬਾਈ ਨਾੜਾਂ ਨੂੜਾਂ ਬਹੁਤ ਜ਼ਿਆਦੇ।
ਉਹ ਆਪਾਂ ਵੀਡੀਓ 'ਚ ਦਿਖਾ ਦਿੰਦੇ ਹਾਂ।
ਹਾਂਜੀ ਬਾਈ।
ਦੋਸਤੋ, ਇਸ ਟਾਈਮ ਹਾਜ਼ਰ ਦੁੱਧ ਜਿਹੜਾ ਉਹ 14 ਕਿਲੋ, 7-8 ਦਿਨਾਂ ਦੀ ਸੂਈ ਹੈ, ਸੂਆ ਦੂਜਾ ਝੋਟੀ ਦਾ।
ਤੋਰਾਂ ਜਗਜੀਤ।
ਹਾਂ, ਸੋ ਦੇਖੋ ਇਹਦਾ ਢਾਂਚਾ ਦੋਸਤੋ। ਉਰਲੇ ਪਾਸੇ ਬਾਈ ਨਾੜਾਂ ਦੀ ਗੱਲ ਕਰਦਾ ਸੀ, ਉਹ ਹਵਾਨੇ ਤੇ ਤੁਹਾਨੂੰ ਦਿਸਣਗੀਆਂ। ਹਵਾਨਾ ਅੱਗੋਂ ਵੀ ਚੰਗਾ, ਹੁਣ ਪਸਮਾਚ ਹੋ ਗਈ ਕਿਉਂਕਿ ਬੱਚਾ ਲੱਗ ਗਿਆ ਸੀ।
ਬਾਕੀ ਝੋਟੀ ਜਗਜੀਤ ਖਾਸ ਬੰਦਿਆਂ ਕੋਲੇ ਸੀਗੀ ਬਾਈ।
ਹੂੰ
ਦੁੱਧ ਵੀ ਇਹਨੇ 8 ਮਹੀਨੇ ਵਾਂਗੂ ਦਿੱਤਾ, ਸੀਲ ਠੰਡੀ ਬਹੁਤ ਆ ਚਬਾਈ ਦੇ ਮਾਮਲੇ।
ਠੀਕ ਹੈ,
ਆ ਜਾ ਪੁੱਤ ਓਏ, ਇਹਦਾ ਡਰਦੀ ਜੇ ਆਈ ਪਰਸੋਂ ਹੀ ਆ।
ਠੀਕ ਹੈ। ਇੱਕ ਗੇੜਾ ਹੋਰ ਕਢਾ ਦੇ ਬਲਵਿੰਦਰ ਮੋਰ ਨੂੰ।
ਹਾਂ ਹਾਂ ਬਾਈ।
ਸੋ ਇੱਕ ਵਾਰ ਫੇਰ ਤੋਰ ਦਿੰਦੇ ਆ ਦੋਸਤੋ। ਸਿੰਗ ਕੁੰਡੇ ਆ, ਮੱਥੇ 'ਚ ਚਾਰ ਕਵਾਲ ਵਾਈਟ ਦੀਂਦੇ ਆ ਇਹਦੇ। ਬਾਕੀ ਹਵਾਨਾ ਤੁਸੀਂ ਇਹਦਾ ਹੁਣ ਦੇਖੋ, ਹੁਣ ਇਹ ਪਸਮਾਈ ਹੈ ਕਿਉਂਕਿ ਬੱਚਾ
ਬਾਕੀ ਸਿੰਗੀ ਸੁੰਗੀ ਬਹੁਤ ਟੌਪ ਦੀ ਆ ਬਾਈ।
ਬਿਲਕੁਲ ਛੋਟਾ ਸਿੰਗ ਹੈ ਦੋਸਤੋ।
ਓਏ ਆ ਜਾ ਪੁੱਤ।
ਸੋ ਇਹ ਪਹਿਲੇ ਨੰਬਰ ਤੇ ਝੋਟੀ ਦੋਸਤੋ ਜਿਹੜੀ ਤੁਹਾਨੂੰ ਦਿਖਾਉਣੀ ਹੈ। ਬਲਵਿੰਦਰ, ਜਿਹੜੀ 2 ਨੰਬਰ ਤੇ ਝੋਟੀ ਦਿਖਾਉਣੀ ਹੈ,
ਇਹ ਜਗਜੀਤ ਬਾਈ ਪਲੂਣ ਸੂਈ ਆ, ਇਹਨੂੰ 5-6 ਦਿਨ ਹੋ ਗਏ ਸੂਈ ਨੂੰ, ਚਾਰ ਦੰਦ ਆ ਮੂੰਹ ਚੋਂ ਵੀ ਇਹ ਬਾਈ।
ਹੂੰ ਹੂੰ ਦੁੱਧ ਹੁਣ ਕਿੰਨਾ ਹੋਊ?
ਦੁੱਧ ਇਸ ਟਾਈਮ ਜਗਜੀਤ 11 ਕਿਲੋ ਹੋਊਗਾ, 10.5 ਕਿਲੋ ਦੁੱਧ ਮੰਨ ਕੇ ਬੰਦਾ ਕੋਈ ਵੀ ਸੌਦਾ ਕਰ ਸਕਦਾ।
ਕੀ ਰੇਟ ਰਹੂਗਾ ਇਹਦਾ ਬਲਵਿੰਦਰ?
ਰੇਟ ਜਗਜੀਤ 1.10 ਦੀ ਕੱਟੀ ਦੇਵਾਂਗੇ ਬਾਈ।
ਸੋ ਦੋਸਤੋ ਪਹਿਲਣ ਝੋਟੀ ਹੈ, ਚਾਰ ਦੰਦ, ਰੋਸ਼ੇ ਰੰਗ ਦੇ ਵਿੱਚ ਹੈ ਥੋੜੀ, ਉਹ ਤੁਹਾਡੇ ਸਾਹਮਣੇ ਹੀ ਹੈ। ਵੈਸੇ ਹਵਾਨਾ ਪੱਕੇ ਹਵਾਨੇ ਦੀ ਹੈ। ਬਾਈ ਕਹਿੰਦਾ ਵੀ ਦੁੱਧ ਇਸ ਟਾਈਮ ਇਹਦੇ ਥੱਲੇ 11 ਕਿਲੋ ਵਾਂਗੂ ਹੋਊਗਾ, ਬਾਕੀ ਉਹ ਤੁਸੀਂ 2 ਟਾਈਮ 3 ਟਾਈਮ ਚੋ ਸਕਦੇ ਹੋ। ਲਿਆਈ ਵਾਪਸ ਫਿਰ ਬਾਈ। ਇਹਦੇ ਬਲਵਿੰਦਰ ਭਲੂਣ ਹੈ ਬਾਈ ਇੱਕ ਪਾਸੇ ਨੂੰ।
ਹਾਂ ਬਾਈ, ਇਹਦੇ ਭਲੂਣ ਹੈਗੀ ਆ ਜਗਜੀਤ। ਇਹ ਨਾ ਬੰਦਿਆਂ ਤੋਂ ਮੂਹਰਲੇ ਥਣ ਤਾਂ ਬੱਚੇ ਨੂੰ ਚੁੰਘਾਉਂਦੇ ਰਹੇ ਆ, ਝੋਟੀ ਪਰਸੋਂ ਹੀ ਆਈ ਆ ਤੇ ਮਗਰਲੇ ਥਣ ਚੋਂਦੇ ਰਹੇ ਆ।
ਅੱਛਾ,
ਥੋੜੇ ਜਿਹੇ ਥਣ ਹਜੇ ਕੱਢੇ ਵੀ ਘੱਟ ਆ, ਮੰਨ ਲਾ ਦੋ ਚਾਰ ਚਵਾਈਆਂ ਚਬੂਈਆਂ ਹੋਈਆਂ ਥਣ ਕੱਢ ਜੂਗੀ ਬਾਈ।
ਠੀਕ ਠੀਕ ਹੈ, ਓਕੇ, ਮੋੜ ਲਈ ਬਾਈ।
ਬਾਕੀ ਨਾੜਾਂ ਨੂੜਾਂ ਬਹੁਤ ਜ਼ਿਆਦੇ ਆ,
ਸੋ ਇਹਦਾ ਰੇਟ 1,10,000 ਆ, ਪਾਸ ਤੁਸੀਂ ਆ ਕੇ ਕਰ ਲਿਓ ਜਿਹੜਾ ਭਰਾ ਖਰੀਦਣਾ ਚਾਹੁੰਦਾ।
ਬਾਕੀ ਲੇਵਾ ਲੂਵਾ ਬਹੁਤ ਚੌੜਾ ਜਗਜੀਤ।
ਇਹ ਤੋਂ ਅੱਗੇ ਤੁਹਾਨੂੰ ਤੋਕੜ ਗੱਭਣ ਮੱਝ ਦਿਖਾਉਣੀ ਹੈ। ਬਲਵਿੰਦਰ, ਜਿਹੜੀ ਤੋਕੜ ਗੱਭਣ ਮੱਝ ਹੈ, ਕਿੰਨੇ ਚਿਰ ਦੀ ਗੱਭਣ ਆ, ਕਿੰਨਾ ਦੁੱਧ ਆ?
ਹਾਂ ਬਾਈ ਜਗਜੀਤ, ਗੱਬਣ ਜਗਜੀਤ ਇਹ ਬਾਈ ਆਪਣੇ ਮੈਂ ਘਰ ਦੀ ਹੋਈ ਆ, ਇਹਨੂੰ 5 ਮਹੀਨੇ ਪੂਰੇ ਹੋ ਗਏ, ਬਸ ਛੇਵਾਂ ਚੱਲ ਪਿਆ, ਇੱਕ ਦੋ ਦਿਨ ਟੱਪ ਗਏ ਹੋਣਗੇ ਛੇਵੇਂ ਦੇ ਬਾਈ।
ਹੂੰ ਠੀਕ ਹੈ।
ਹਾਂ, ਤੇ ਦੁੱਧ ਹੁਣ ਤਾਂ ਹੋਊਗਾ ਬਾਈ ਜਗਜੀਤ 10 ਕਿਲੋ ਦੁੱਧ, 10 ਤੋਂ ਬਾਹਰ ਹੋਊਗਾ।
ਦੁੱਧ ਹੁਣ ਕਿੰਨਾ ਦੇ ਰਹੀ ਹੈ? ਹੂੰ
ਮੈਂ ਆਪਾਂ ਚੋਨੇ ਇੱਕ ਟਾਈਮ ਹੀ ਆ ਸਵੇਰ ਵੇਲੇ ਤੇ, ਪਰ ਆਪਣਾ ਜਿਹੜਾ ਘਰੇ ਦੁੱਧ ਚੋਇਆ ਇਹਦਾ 18 18.5 ਕਿਲੋ ਦੁੱਧ ਚੋਇਆ ਵਾ ਬਾਈ।
ਠੀਕ ਹੈ। ਹੂੰ
ਕੱਲੀ ਕਹਿਣ ਦੀ ਗੱਲ ਨਹੀਂ, ਜੇ ਕਿਸੇ ਨੇ ਮੈਂਹ ਲਿਜਾ ਕੇ ਸਾਂਭ ਕੇ ਵੇਚਣੀ ਵੀ ਆ, ਚਾਹੇ ਮੁੱਲ ਕਰਕੇ ਲੈ ਜਾਵੇ, ਚੰਗੀ ਕੀਮਤ ਤੇ ਮੈਂਹ ਲੈ ਲਾਂਗੇ ਆਪਾਂ।
ਅੱਛਾ। ਹੂੰ ਹੂੰ ਬੱਚਾ ਇਹਦੇ ਨਾਲ?
ਬੱਚਾ ਇਹਦੇ ਨਾਲ ਹੈ ਨਹੀਂ ਬਾਈ।
ਬਿਨਾਂ ਬੱਚੇ ਤੋਂ ਮਿਲਦੀ ਹੈ।
ਹਾਂ, ਬੱਚਾ ਤਾਂ ਇਹਦੇ ਨਾਲ ਕੱਟਾ ਸੀਗਾ, ਉਹ ਤਾਂ ਦੇਤਾ ਸੀਗਾ। ਇਹਨੂੰ ਤਾਂ ਕੋਈ ਚਾਟ ਦੀ ਲੋੜ ਨਹੀਂ, ਕੋਈ ਹੋਰ ਨਹੀਂ ਗੀ, ਬਾ ਕੱਲਾ ਧਾਰ ਦੇ ਕੇ ਬਹਿਣਾ, ਆਪਾਂ ਵੀਡੀਓ 'ਚ ਹੀ ਚੋ ਦਿਆਂਗੇ ਇਹਨੂੰ ਬਾਈ।
ਠੀਕ ਹੈ, ਠੀਕ। ਇਹਦਾ ਰੇਟ ਕੀ ਕਰਾਂਗੇ?
ਇਹ ਬਾਈ 1,15,000 ਦੀ ਮੈਂਹ ਦੇਵਾਂਗੇ ਜੀ।
ਖੋਲੀ ਇਹਨੂੰ। ਦੋਸਤੋ 5 ਮਹੀਨਿਆਂ ਦੀ ਗੱਭਣ, ਛੇਵਾਂ ਲੱਗਾ ਵਿਆ, ਦੁੱਧ 10 ਕਿਲੋ ਦੇ ਰਹੀ ਆ, ਪਰ ਇੱਕ ਟਾਈਮ ਹੀ ਬਾਈ ਚੋਂਦਾ ਇਹਨੂੰ। 1,15,000 ਦੀ ਇਹ ਮੱਝ ਮਿਲੂਗੀ। ਚੁਆਈ ਇਹਦੀ ਇੱਕ ਟਾਈਮ ਹੁੰਦੀ ਹੈ ਤੇ ਦੁੱਧ 10 ਕਿਲੋ ਦੇ ਰਹੀ ਹੈ। ਇੱਕ ਟਾਈਮ 10 ਕਿਲੋ 5 ਮਹੀਨਿਆਂ ਦੀ ਗੱਭਣ ਦੇ ਰਹੀ ਹੈ ਤਾਂ ਸੱਜਰ ਆਪਾਂ ਨੂੰ ਪਤਾ ਚੰਗੇ ਦੁੱਧ ਵਾਲੀ ਹੋਊਗੀ। ਮੱਝ ਹੈ ਚਾਹੇ ਗਾਂ, ਮੱਝ ਦੀ ਜੇ ਖਾਸ ਕਰਕੇ ਗੱਲ ਕਰੀਏ, ਜਦੋਂ ਇੱਕ ਟਾਈਮ ਪੈ ਜੇ ਤਾਂ ਦੁੱਧ ਉਹ ਆਪਦੇ ਪੀਕ ਨਾਲੋਂ ਟੁੱਟ ਜਾਂਦੀ ਹੁੰਦੀ ਹੈ। ਇੱਕ ਟਾਈਮ 'ਚ ਓਨਾ ਦੁੱਧ ਨਹੀਂ ਦਿੰਦਾ ਪਸ਼ੂ, ਪਰ ਜੇ 10 ਕਿਲੋ ਦੇ ਰਹੀ ਹੈ ਤਾਂ ਮਤਲਬ 12-13 ਕਿਲੋ ਦੁੱਧ ਦੋਨੇ ਟਾਈਮ ਦੇਵੇ ਤਾਂ ਆਰਾਮ ਨਾਲ ਦੇ ਸਕਦੀ ਹੈ। ਬਾਕੀ ਚੋ ਕੇ ਤੁਸੀਂ ਦੇਖ ਲਓ ਜੇ 10 ਕਿਲੋ ਦੁੱਧ ਤੁਹਾਨੂੰ ਦੱਸਿਆ।
ਬਾਕੀ ਚਬਾਈ ਚਬੂਈ ਦੀ ਓਕੇ ਆ ਜਗਜੀਤ ਬਾਈ।
ਠੀਕ ਹੈ, ਚੋਣੇ ਬਲਵਿੰਦਰ ਨੂੰ ਸੁਬਾਹ ਹੀ ਹੈ।
ਚਬਾਈ ਹਾਂ ਬਾਈ, ਚੋਣੀ ਆ ਹੁਣ, ਕੋਈ ਚਾਟ ਨਹੀਂ, ਕੁਛ ਹੋਰ ਨਹੀਂ, ਕੱਲੀ ਧਾਰ ਦੇ ਕੇ ਬਹਿਣਾ ਬਾਈ ਜਗਜੀਤ।
ਠੀਕ ਹੈ, ਸੋ ਸੁਬਾਹ ਦੇ ਟਾਈਮ ਹੀ ਚੋਂਦਾ ਬਾਈ, ਤੇ ਇਹਨੂੰ ਬਾਈ ਕਹਿੰਦਾ ਵੀ ਧਾਰ ਦੇ ਕੇ ਹੀ ਬੈਠ ਜਾਣਾ ਸਿੱਧਾ। ਸੀਲ ਸ਼ਰੀਫ ਹੈ ਇਸ ਪੱਖ ਤੋਂ।
ਚੰਗੇ ਦੁੱਧ ਵਾਲੀ ਸੱਜਰ, ਪਰ ਅੱਜ ਤੁਹਾਨੂੰ ਤੋਕੜ ਗੱਭਣ ਦਿਖਾ ਰਿਹਾ ਤੇ ਤੋਕੜ ਗੱਭਣ ਦੇ ਹਿਸਾਬ ਤੇ ਸੌਦਾ ਕਰ ਲਿਓ। ਸੱਜਰ ਤੁਸੀਂ ਕਿੰਨੀ ਕੁ ਸਾਂਭਦੇ ਹੋ, ਕਿੰਨੀ ਕੁ ਸੇਵਾ ਕਰਕੇ ਚੋਣੇ ਹੋ, ਉਹ ਤੁਹਾਡੇ ਤੇ ਡਿਪੈਂਡ।
ਹੁਣ ਵੀ ਜੇ ਦੋ ਟਾਈਮ ਚੋਣੀ ਹੋਵੇ, ਮੈਨੂੰ ਤਾਂ ਲੱਗਦਾ ਨਹੀਂ ਵੀ ਜਗਜੀਤ ਇਹ ਬਾਈ ਲੱਤ ਚੱਕੂਗੀ।
ਅੱਛਾ,
ਥੋੜੀ ਜੀ ਆਪ ਹੀ ਇੱਕ ਟਾਈਮ ਪਾ ਲਈ ਆ ਮੈਂ,
ਸੋ ਦੋਸਤੋ ਦੋ ਟਾਈਮ ਬਾਈ ਕਹਿੰਦਾ ਵੀ ਜੇ ਚੋਣਾ ਹੋਵੇ ਤਾਂ ਮਿਲ ਪੂਗੀ।
ਕਿਉਂਕਿ ਇਹਨੂੰ ਕਿਹੜਾ ਕੋਈ ਚਾਟ ਦਾ ਜਾਂ ਕੋਈ ਟੀਕੇ ਦੀ ਪ੍ਰੋਬਲਮ ਆ, ਧਾਰ ਦੇ ਕੇ ਬਹਿ ਜਾਣਾ। ਬਾਕੀ ਹਵਾਨੇ ਤੇ ਨਾੜਾਂ ਨੂੜਾਂ ਦਿਖਾ ਦੀ ਬਾਈ ਜਗਜੀਤ।
ਠੀਕ ਹੈ। ਸੋ ਦੋਸਤੋ ਸੋਹਣੀਆਂ ਨਾੜਾਂ ਹਵਾਨੇ ਤੇ ਜਾਣ ਦੇ ਬਾਈ, ਚੰਗੀ ਸੰਭੀ ਹੋਈ ਮੱਝ ਹੈ। 1 ਲੱਖ ਤੇ ਇਹਦਾ 15,000 ਰੇਟ ਹੈ। ਸੋ ਮੱਝਾਂ ਤੁਹਾਨੂੰ ਮੈਂ ਤਿੰਨ ਦਿਖਾਤੀਆਂ ਤੇ ਆਪਾਂ ਥੋੜੀ ਵੀਡੀਓ ਲੰਬੀ ਕਰਾਂਗੇ ਕਿਉਂਕਿ ਇਹਨਾਂ ਦੀਆਂ ਧਾਰਾਂ ਵੀਡੀਓ 'ਚ ਦਿਖਾ ਦਾਂਗੇ। ਸ਼ੁਰੂਆਤ 'ਚ ਹੀ ਦੱਸ ਦਿੰਦਾ ਵੀ ਇੱਕ ਟਾਈਮ ਦੀ ਚੁਆਈ ਤੋਂ ਫੁੱਲ ਦੁੱਧ ਦਾ ਅੰਦਾਜ਼ਾ ਲਾਉਣਾ ਗਲਤ ਹੈ, ਨਹੀਂ ਲਾਇਆ ਜਾ ਸਕਦਾ, ਤੇ ਉਹਦੇ ਲਈ ਤੁਹਾਨੂੰ ਦੋ ਟਾਈਮ ਆ ਕੇ ਚੋਣਾ ਪਊਗਾ।
ਇਹ ਵੀ ਮੈਂ ਚਾਹੇ ਕੋਈ 2 ਦਿਨ ਚੋ ਕੇ ਲੈ ਜੇ, ਕਈ ਵਾਰੀ ਐਂ ਹੁੰਦਾ ਵੀ ਇੱਕ ਟਾਈਮ ਮਿਲਦੀ ਆ, ਯਾਨੀ ਦੁੱਧ 5-6 ਕਿਲੋ ਹੋਊਗਾ, ਚੋਈ ਨਾ ਹੋਵੇ, ਚਾਹੇ ਕੋਈ ਬਾਈ 2 ਦਿਨ ਚੋ ਕੇ ਲੈ ਜੇ।
ਅੱਛਾ,
ਜਗਜੀਤ ਨਾੜਾਂ ਨੂੜਾਂ ਦਿਖਾ ਦੀ ਬਾਈ ਹਵਾਨੇ ਤੇ, ਬਾਕੀ ਸਰੀਰ ਤੇ ਵੀ ਨਸਾਂ ਬਹੁਤ ਖੜੀਆਂ ਇਹਦੇ।
ਸਹੀ ਹੈ। ਸੋ ਦੋਸਤੋ ਦੁੱਧ ਬਾਈ ਕਹਿੰਦਾ ਵੀ 2 ਦਿਨ, ਜਿਵੇਂ ਅੱਜ ਸੁਬਾਹ ਚੋਲੀ ਤੇ ਕੱਲ੍ਹ ਨੂੰ ਸੁਬਾਹ ਫੇਰ ਚੋਲਿਓ, 10-10 ਕਿਲੋ ਤੁਹਾਨੂੰ ਦੱਸਿਆ ਤੇ 10 ਕਿਲੋ ਦੇ ਹਿਸਾਬ ਤੇ ਤੁਸੀਂ ਸੌਦਾ ਕਰਨਾ ਹੈ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ ਹੈ। ਸੋ ਦੋਸਤੋ ਸ਼ੁਰੂਆਤ ਤੋਕੜ ਗੱਭਣ ਤੋਂ ਹੀ ਕਰਦੇ ਹਾਂ, ਮੈਂ ਵੀਡੀਓ ਇਸੇ ਤਰ੍ਹਾਂ ਹੀ ਪਲੇ ਕਰੂੰਗਾ। ਸੋ ਦੋਸਤੋ ਸ਼ੁਰੂਆਤ ਆਪਾਂ ਕਰਦੇ ਹਾਂ ਪਹਿਲੇ ਨੰਬਰ ਵਾਲੀ ਝੋਟੀ ਤੋਂ। ਇਹਦੀਆਂ ਧਾਰਾਂ ਤੁਹਾਨੂੰ ਦਿਖਾ ਦੂੰਗਾ। ਵੈਸੇ ਬਾਈ ਨੇ ਦੁੱਧ ਵੀ ਜਿਹੜਾ ਉਹ ਚੋ ਹੀ ਲੈਣਾ, ਇੱਕ ਵੈਸੇ ਭਰੀ ਬਾਲਟੀ ਦਿਖਾ ਦਿਆਂਗੇ ਤੁਹਾਨੂੰ। ਅਸੀਂ ਵੀਡੀਓ ਜਿਹੜੀ ਬਣਾ ਰਹੇ ਹਾਂ, ਟਾਈਮ ਜਿਹੜਾ ਲਗਭਗ ਉਹ 8 ਵਜੇ ਦੇ ਆਸ-ਪਾਸ ਦਾ ਹੈ। ਉਸ ਹਿਸਾਬ ਤੇ ਤੁਸੀਂ ਜੇ ਕੋਈ ਵੀਰ ਸ਼ਾਮ ਨੂੰ ਚੁਆਈ ਕਰਨਾ ਚਾਹੁੰਦਾ ਤਾਂ ਉਸ ਹਿਸਾਬ ਤੇ ਕਰ ਸਕਦਾ। ਬਾਕੀ ਵੀਡੀਓ ਹੋ ਸਕਦਾ ਪੋਸਟ ਵੀ ਅਸੀਂ ਕੱਲ੍ਹ ਨੂੰ ਸੁਬਾਹ ਮਾਰਨਿੰਗ ਟਾਈਮ ਹੀ ਕਰਕੇ ਇਹਦੀ। ਪਸਮਾ ਦੋਸਤੋ ਕੰਪਲੀਟ ਹੈ। ਪਸਮ ਤਾਂ ਝੋਟੀ ਪਹਿਲਾਂ ਹੀ ਆਈ ਸੀ ਜਦੋਂ ਮੈਂ ਦੱਸਿਆ ਸੀ ਵੀ ਇਹਦੇ ਥੱਲੇ ਬੱਚਾ ਜਿਹੜਾ ਉਹਨੇ ਥਣ ਫੜ ਲਿਆ ਸੀ ਇੱਕ। ਤਾਂ ਹੁਣ ਆਪਾਂ ਧਾਰਾਂ ਦੇਖ ਲਾਂਗੇ। ਮੈਂ ਜ਼ੂਮ ਕਰੂੰਗਾ, ਮੋਬਾਈਲ ਇੱਥੇ ਬੈਠਾ ਹੋਇਆ। ਪਹਿਲਾਂ ਅਗਾੜੀ, ਫਿਰ ਪਿਛਲੇ ਥਣਾਂ ਚੋਂ ਧਾਰਾਂ ਬਾਈ ਮਾਰ ਦੂਗਾ। ਅਗਲੇ ਥਣਾਂ ਚੋਂ ਧਾਰਾਂ ਦੋਸਤੋ ਇਹ ਪਿਛਲੇ ਥਣਾਂ ਚੋਂ ਮਾਰਦੇ ਬਲਵਿੰਦਰ ਕਿਰਾਂ ਬਾਈ।
ਚੁਆਈ ਤਾਂ ਬਹੁਤ ਚੰਗੀ ਹੈ ਜੀ।
ਸੋ ਇਹ ਪਿਛਲੇ ਥਣਾਂ ਚੋਂ ਧਾਰਾਂ ਚੁਆਈ ਬਾਈ ਕਹਿੰਦਾ ਬਹੁਤ ਚੰਗੀ ਹੈ, ਮੈਂ ਕੱਟ ਕੱਟ ਕੇ ਵੀਡੀਓ ਬਣਾਉਂਗਾ। ਸੋ ਦੋਸਤੋ ਇਹ ਝੋਟੀ ਜਿਹਦੀ ਚੁਆਈ ਚੱਲ ਰਹੀ ਹੈ, ਭਰੀ ਬਾਲਟੀ ਦਿਖਾ ਦੇਣੀ ਹੈ। ਬਾਕੀ ਦੁੱਧ ਹੀ ਕੱਟੇ ਨੂੰ ਛੱਡਣਾ ਹੈ ਕਿਉਂਕਿ ਬੱਚੇ ਦਾ ਰੱਜਣਾ ਜ਼ਰੂਰੀ ਹੈ। ਇਹ ਤਾਂ ਇਹ ਹੁੰਦਾ ਵੀ ਜਦੋਂ ਇੱਕ ਤਾਂ ਧਾਰਾਂ ਦਾ ਸਹੀ ਆਈਡੀਆ ਲੱਗ ਜਾਂਦਾ, ਕੋਈ ਭਰਾ ਆ ਕੇ ਦੇਖਣ ਨਾਲੋਂ ਪਹਿਲਾਂ ਹੀ ਦੇਖ ਲੈਂਦਾ। ਬਾਕੀ ਇੱਕ ਸ਼ੌਂਕ ਜਿਹਾ ਪੂਰਾ ਹੋ ਜਾਂਦਾ। ਵੈਸੇ ਤਾਂ ਜਿਹਨੇ ਖਰੀਦਣੀ ਆ ਉਹਦਾ ਹੱਕ ਹੁੰਦਾ ਵੀ ਉਹ ਦੋ ਟਾਈਮ 'ਚ ਹੋਵੇ। ਚੰਗੀ ਚਵਾਈ ਵਾਲੀ ਮੱਝ ਦਾ ਫਾਇਦਾ ਇਹ ਹੁੰਦਾ ਦੋਸਤੋ, ਤੁਸੀਂ ਦੇਖਿਓ ਕਰਮ ਵਾਲੀ ਦੀ ਬਾਲਟੀ ਕਿਵੇਂ ਉੱਪਰ ਨੂੰ ਆਉਂਦੀ ਹੈ ਕਿਉਂਕਿ ਧਾਰ ਪੋਲੀ ਹੈ, ਨਰਮ ਹੈ। ਪਿਛਲੇ ਥਣਾਂ 'ਚੋਂ ਚਵਾਈ ਚੱਲ ਰਹੀ, ਅਗਲੇ ਥਣ ਬਾਈ ਨੇ ਚੋਲੇ ਸੀ।
ਸੋ ਇਹ ਦੂਜਾ ਸੂਆ ਸੂਈ ਵੀ ਝੋਟੀ ਜਿਹਦੇ ਥੱਲੇ ਦੁੱਧ ਅੱਜ 14 ਕਿਲੋ ਹਾਜ਼ਰ ਹੈ। ਤੁਸੀਂ 2 ਟਾਈਮ 3 ਟਾਈਮ ਚੋ ਕੇ ਲੈ ਜਿਓ। ਇਹ ਤੋਂ ਬਾਅਦ ਚ ਆਪਾਂ ਪਹਿਲਣ ਝੋਟੀ ਦੇਖਦੇ ਹਾਂ, ਉਹਦੀਆਂ ਧਾਰਾਂ ਦਿਖਾਊਂਗਾ ਸਿਰਫ। ਦੁੱਧ ਜਿਹੜਾ ਉਹ ਜਿਹੜੀ ਮੱਝ ਤੋਕੜ ਉਹਦਾ ਕੋਸ਼ਿਸ਼ ਕਰੂੰਗਾ ਵੀ ਤੁਹਾਨੂੰ ਸਾਰਾ ਦਿਖਾ ਦਿਆਂ। ਥਣਾਂ 'ਚ ਦੁੱਧ ਦੋਸਤੋ ਇਹ ਬਾਲਟੀ ਤੋਂ ਇਲਾਵਾ ਤੁਸੀਂ ਦੇਖੋਗੇ ਬੈਕ ਸਾਈਡ ਦੇ ਪਿਛਲੇ ਥਣਾਂ ਦੇ ਵਿੱਚ ਤੁਹਾਨੂੰ ਦੁੱਧ ਇੱਥੋਂ ਨਜ਼ਰ ਆਉਂਦਾ ਹੋਣਾ। ਸੋ ਇਹ ਪਹਿਲਣ ਝੋਟੀ ਵੀ ਦੋਸਤੋ ਪਸਮਾ ਇਹਦਾ ਹੋ ਗਿਆ। ਇਹਦੇ ਉਰਲੇ ਪਾਸੇ ਦੇ ਥਣ ਤੁਸੀਂ ਦੇਖ ਲਓ, ਪਰਲੇ ਪਾਸੇ ਦੇ ਥਣ ਹੋ ਸਕਦਾ ਕਈ ਵਾਰ ਭਲੂਣ ਪਸ਼ੂ ਦੇ ਰਹਿ ਜਾਂਦੀ, ਉਹਦੇ ਕਰਕੇ ਥੋੜ੍ਹੇ ਛੋਟੇ ਦਿਸਦੇ ਆ ਇੱਦੋਂ। ਬਾਕੀ ਜਿਹੜਾ ਵੀਰ ਖਰੀਦੂਗਾ ਉਹ ਪਾਸ ਕਰ ਲੂਗਾ। ਧਾਰਾਂ ਆਪਾਂ ਵੀਡੀਓ 'ਚ ਦੇਖ ਲੈਣੀਆਂ। ਮਾਰ ਦੇ ਬਾਈ ਧਾਰਾਂ। ਸੋ ਦੋਸਤੋ ਅਗਲੇ ਥਣਾਂ 'ਚੋਂ ਧਾਰਾਂ ਦੇਖਦੇ ਹਾਂ।
ਪਰਲਾ ਥਣ ਜੀ ਥੋੜਾ ਜਿਹਾ ਛੋਟਾ ਬਾਈ, ਹੱਥ 'ਚ ਘੱਟ ਆਊ।
ਓਕੇ, ਸੋ ਦੋਸਤੋ ਹੋ ਸਕਦਾ ਮੈਕ ਮੇਰੇ ਕੋਲ ਲੱਗਾ, ਪਰਲਾ ਥਣ ਥੋੜ੍ਹਾ ਜਿਹਾ ਛੋਟਾ ਹੋਣ ਕਰਕੇ ਹੱਥ 'ਚ ਨਹੀਂ ਸਹੀ ਆਉਂਦਾ, ਤਾਂ ਹੀ ਤੁਹਾਨੂੰ ਥੋੜ੍ਹਾ ਜਿਹਾ ਖਿੱਲਰਦਾ ਦਿਸਦਾ ਹੋਊਗਾ। ਬਲਵਿੰਦਰ ਉਰਲੇ ਥਣਾਂ 'ਚੋਂ ਮਾਰੀ ਧਾਰਾਂ ਬਾਈ। ਬਾਕੀ ਮੈਂ ਨੇੜੇ ਤੋਂ ਤੁਹਾਨੂੰ ਧਾਰਾਂ ਊਂ ਵੈਸੇ ਪੋਲੀ ਆ ਚੁਆਈ ਦੀ, ਦਿਨ ਲਊਗੀ ਝੋਟੀ ਹਜੇ ਪ੍ਰੋਪਰ।
ਦਿਨ ਤਾਂ ਬਾਈ ਖਾਸੇ ਸਾਹਮਣੇ ਪਊ।
ਸੋ
ਪਿਛਲੇ ਥਣ ਮਗਰਲੇ ਹੱਥਾਂ ਨਾਲ ਚਵਾਈ ਹੁੰਦੀ ਰਹੀ ਆ, ਪਿਛਲੇ ਥਣਾਂ ਦੀ ਬਹੁਤ ਵਧੀਆ ਚਵਾਈ।
ਠੀਕ ਹੈ, ਇਹ ਪਿਛਲੇ ਥਣਾਂ 'ਚੋਂ ਧਾਰਾਂ ਹੈ। ਪਿਛਲੇ ਥਣਾਂ ਦੀ ਚੁਆਈ ਬਾਈ ਕਹਿੰਦਾ ਹੱਥੀਂ ਹੁੰਦੀ ਰਹੀ, ਅਗਲੇ ਥਣ ਜਿੰਨਾਂ ਕੋਲੋਂ ਆਈ ਆ ਉਹ ਕੱਟੇ ਨੂੰ ਛੱਡਦੇ ਸੀ, ਸੋ ਉਹਦੇ ਕਰਕੇ ਅਗਲੇ ਥਣਾਂ ਦੇ ਵਿੱਚੋਂ ਸੋ ਥਣ ਛੋਟੇ ਹੋਣ ਕਰਕੇ ਕਈ ਵਾਰਾਂ ਚੋਂਦਾ ਨਹੀਂ ਕੋਈ ਭਰਾ।
ਥੋੜੇ ਜਿਹੇ ਛੋਟੇ ਸੀਗੇ, ਉਹਨਾਂ ਤੋਂ ਹੱਥ 'ਚ ਨਹੀਂ ਆਇਆ।
ਬਾਕੀ ਤੁਸੀਂ ਆ ਕੇ ਪਾਸ ਕਰ ਲਿਓ ਜੀ, ਜਿੱਦਾਂ ਦੀਆਂ ਧਾਰਾਂ ਤੁਹਾਨੂੰ ਵੀਡੀਓ 'ਚ ਦਿਖਾ ਦਿੰਦੇ। ਸੋ ਦੋਸਤੋ ਇਹ ਵੀ ਝੋਟੀ ਬਾਈ ਨੇ ਚੋ ਕੇ ਇੱਥੇ ਛੱਡ ਦੇ ਬੱਚਾ ਬਲਵਿੰਦਰ ਇਹਦਾ, ਉਹ ਬੱਚਾ ਇਹਦਾ ਵੀ ਛੱਡ ਦੇਣਾ ਥੱਲੇ, ਕਿਉਂਕਿ ਉਰਲੇ ਮੂਹਰਲੇ ਥਣ ਤਾਂ ਜੋ ਪਹਿਲਾਂ ਦੱਸਿਆ ਵੀ ਬਾਈ ਕਹਿੰਦਾ ਵੀ ਹੱਥੀਂ ਚੋਏ ਨਹੀਂ ਗੇ ਜਿੱਥੋਂ ਲਿਆਂਦੀ ਉਹਨਾਂ ਨੇ ਵੀ, ਤੇ ਬਾਈ ਵੀ ਕੱਟਾ ਛੱਡ ਦਿੰਦਾ ਉਹਨਾਂ ਤੇ। ਸੋ ਦੋਸਤੋ ਇਹ ਜਿਹੜੀ ਤੋਕੜ ਗੱਭਣ ਮੱਝ ਹੈ, ਇਹ ਕੁਛ ਅੱਜ ਥੋੜਾ ਵੀਡੀਓ ਲੇਟ ਹੋਣ ਕਰਕੇ ਜਿਵੇਂ ਕਈ ਵਾਰਾਂ ਤੋਕੜ ਪਸ਼ੂ ਅਟਕ ਜੇ ਜਾਂਦਾ ਹੁੰਦਾ, ਤਾਂ ਉਸ ਕਰਕੇ ਹਜੇ ਇਹ ਨਹੀਂ ਪਸਮੀ ਮਿਲੀ ਨਹੀਂ। ਇਹ ਜਿਹੜਾ ਵੀਰ ਆਊਗਾ ਚੋ ਕੇ ਦੇਖ ਲੂ, ਦੁੱਧ ਜਿੰਨਾ ਦੱਸਿਆ।
ਚਾਹੇ ਤੂੰ 2 ਦਿਨ ਚੋ ਕੇ ਲੈ ਜਾਵੇ ਜਗਜੀਤ, ਜਮਾ ਹੀ ਨਹੀਂ ਕਰਦੀ ਬਾਈ, ਕੋਈ ਚੱਕਰ ਨਹੀਂਗਾ।
ਠੀਕ ਹੈ, ਠੀਕ ਹੈ,
ਥੋੜਾ ਜਿਹਾ ਟਾਈਮ ਟੂਮ ਇਹ ਤਾਂ ਰਿੰਗੀ ਜਾਂਦੀ ਸੀਗੀ 6 ਵਜੇ, ਥੋੜਾ ਜਿਹਾ ਟਾਈਮ ਟੂਮ ਲੇਟ ਹੋਣ ਕਾਰਨ ਮੈਂ ਕਰ ਗਈ, ਨਹੀਂ ਤਾਂ ਕੋਈ ਦਿੱਕਤ ਹੀ ਨਹੀਂ ਜਿਵੇਂ ਮਰਜ਼ੀ।
ਅੱਛਾ ਓਕੇ। ਸੋ ਫਿਰ ਵੀ ਤੁਸੀਂ ਚੋ ਕੇ ਦੇਖ ਲਓ। ਤੇ ਇਹ 3 ਨਗ ਟੋਟਲ ਦਿਖਾਏ ਸੀ, ਤੁਸੀਂ ਆਪਦੀ ਪਸੰਦ ਦੀ ਮੱਝ ਆਪਦੀ ਤਸੱਲੀ ਕਰਕੇ ਲੈ ਜਾਓ। ਧੰਨਵਾਦ।